ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਕ ਦੀ ਸਿਆਸਤ ਦੇ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ, ਕਿਸਾਨੀ ਅੰਦੋਲਨ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਕਰ ਲੈਂਦੇ ਹਾਂ ਸਿਆਸਤ ਦੀ, ਕਿਸਾਨੀ ਅੰਦੋਲਨ ਦੀ। ਕਿਸਾਨੀ ਅੰਦੋਲਨ ਪਤਾ ਹੀ ਹੈ ਸਭ ਨੂੰ ਚੱਲ ਰਿਹਾ ਕਿ ਹਰਿਆਣਾ ਸਰਕਾਰ ਦੇ ਲਈ ਵੀ ਸਿਰਦਰਦ ਬਣਿਆ ਹੋਇਆ ਤੇ ਕੇਂਦਰ ਸਰਕਾਰ ਦੇ ਲਈ ਵੀ। ਕੀ ਲੱਗਦਾ ਇਸ ਕਿਸਾਨੀ ਅੰਦੋਲਨ ਦਾ ਸਿਆਸਤ ਤੇ ਕੀ ਅਸਰ ਹੋਵੇਗਾ, ਖਾਸ ਕਰਕੇ Punjab ਦੇ ਵਿੱਚ?
ਬਿਲਕੁਲ, ਬੜਾ ਢੁਕਵਾਂ ਸਵਾਲ ਪੁੱਛਿਆ ਭੁਪਿੰਦਰ ਜੀ ਤੁਸੀਂ। ਦੇਖੋ, ਮੈਂ ਅਕਸਰ ਗੱਲ ਕਰਦਾ ਕਿ ਜਿਹੜੀ ਸਿਆਸਤ ਹੈ ਰਾਤੋਂ ਰਾਤ ਬਦਲ ਜਾਂਦੀ ਹੈ, ਸਮੀਕਰਨ ਜਿਹੜੇ ਨੇ ਰਾਤੋਂ ਰਾਤ ਤਬਦੀਲ ਹੋ ਜਾਂਦੇ ਨੇ, ਬਦਲ ਜਾਂਦੇ ਨੇ, ਜਿਹੜੀਆਂ ਤਿਆਰੀਆਂ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ ਨੇ।
ਜੀ।
ਬੰਦਾ ਸੋਚਦਾ ਕੁਝ ਹੁੰਦਾ ਹੋਰ, ਸੋਚਦਾ ਕੁਝ ਹੋਰ ਹੈ ਤੇ ਹੁੰਦਾ ਕੁਝ ਹੋਰ ਹੈ।
ਜੀ। ਹੂੰ
ਹੁਣ ਜੇ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤੇ ਭਾਰਤੀ ਜਨਤਾ ਪਾਰਟੀ ਦੀ, ਪਤਾ ਹੀ ਹੈ ਆਪਾਂ ਨੂੰ ਕਿ ਪਿਛਲੀ ਵਾਰ ਜਿਹੜਾ ਕਿਸਾਨੀ ਅੰਦੋਲਨ ਹੋਇਆ ਸੀ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਜਿਹੜਾ ਗੱਠਜੋੜ ਹੈ ਭਾਜਪਾ ਦੇ ਨਾਲੋਂ ਵੱਖ ਕਰ ਲਿਆ ਸੀ, ਵੱਖ ਹੋ ਗਏ ਸੀ।
ਜੀ ਭਾਜਪਾ ਜੀ। ਹੂੰ ਜੀ।
ਤੇ ਹੁਣ ਜਿਸ ਤਰੀਕੇ ਦੇ ਨਾਲ ਜਿਹੜੀ ਢਾਹ ਲੱਗੀ ਸੀ ਪਿਛਲੇ ਕਿਸਾਨੀ ਅੰਦੋਲਨ ਦੇ ਦੌਰਾਨ, ਜੋ ਇੱਕ ਪੈਠ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ, ਉਸ ਨੂੰ ਫਰਕ ਪਿਆ ਸੀ।
ਜੀ। ਹੂੰ ਹੂੰ
ਉਸ ਪੈਠ ਨੂੰ ਦੁਬਾਰਾ ਤੋਂ ਮਜ਼ਬੂਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਆਪਣੇ ਹਰ ਹੀਲਾ ਕਰ ਰਹੀ ਸੀ ਔਰ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੈਠ ਹੈ ਉਹ ਵਧੀ ਚੰਗੀ ਹੋ ਰਹੀ ਹੈ।
ਹੂੰ ਜੀ। ਜੀ।
ਔਰ ਤੁਸੀਂ ਦੇਖ ਜਿਸ ਢੰਗ ਨਾਲ ਇੱਕ ਫਰਵਰੀ ਨੂੰ ਇਹਨਾਂ ਨੇ ਜਿਹੜੀ ਹੈ Punjab ਬਚਾਓ ਯਾਤਰਾ ਜਿਹੜੀ ਹੈਗੀ ਆ ਉਹ ਸ਼ੁਰੂ ਕੀਤੀ ਸੀਗੀ, ਕਿਸਾਨੀ ਅੰਦੋਲਨ ਦੇ ਕਰਕੇ ਅਣਮਿੱਥੇ ਸਮੇਂ ਦੇ ਲਈ ਜਿਹੜੀ ਆ ਰੱਦ ਕਰ ਦਿੱਤੀ ਹੈ।
ਹੂੰ ਜੀ।
ਸੋ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਇੱਕ ਬੈਟਰਮੈਂਟ ਦੀ ਵੱਲ ਜਾ ਰਿਹਾ ਸੀਗਾ ਔਰ ਲੱਗ
ਇਹ ਆਪਣੇ ਰੋਸਿਆਂ ਨੂੰ ਵੀ ਮਨਾਉਣ ਲੱਗੇ ਹੋਏ ਸੀਗੇ ਹਨਾ, ਸੰਯੁਕਤ ਪਾਰਟੀ ਹੋ ਗਈ ਜਾਂ ਟਕਸਾਲੀ ਪਾਰਟੀ ਹੋ ਗਈ।
ਬਿਲਕੁਲ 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 ਜਿਹੜੇ ਪੁਰਾਣੇ ਸੀਗੇ ਆਗੂ ਉਹਨਾਂ ਨੂੰ ਵੀ ਜੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ। ਸੰਯੁਕਤ ਜਿਹੜੇ ਆਪਣਾ ਹੈਗਾ ਸੀ ਅਕਾਲੀ ਦਲ, ਪੁਰਾਣੇ ਜਿਹੜੇ ਟਕਸਾਲੀ ਆਗੂ ਸੀ ਉਹਨਾਂ ਨੂੰ ਜੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ ਔਰ ਐਂ ਲੱਗਦਾ ਸੀਗਾ ਕਿ ਇੱਕ ਨਵੇਂ ਰੂਪ ਦੇ ਵਿੱਚ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਵਾਪਸ ਆਊਗੀ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਿਹੜੇ Punjab ਦੇ ਸਾਬਕਾ ਮੁੱਖ ਮੰਤਰੀ ਸੀਗੇ, ਉਸ ਤੋਂ ਬਾਅਦ ਦੇਖੋ ਐਂ ਲੱਗਦਾ ਸੀ ਕਿ ਸ਼ਾਇਦ ਜਿਹੜਾ ਹੁਣ ਆਧਾਰ ਹੈਗਾ ਅਕਾਲੀ ਦਲ ਦਾ ਉਹ ਖਤਰੇ 'ਚ ਹੈ।
ਜੀ। ਜੀ ਮੁੱਖ ਮੰਤਰੀ ਸਨ। ਹੂੰ ਅਕਾਲੀ ਦਲ ਜੀ। ਜੀ।
ਪਰ ਐਂ ਲੱਗ ਰਿਹਾ ਸੀਗਾ ਜਿਸ ਢੰਗ ਨਾਲ ਦੁਬਾਰਾ ਸ਼ੁਰੂਆਤ ਹੋਈ ਸੀਗੀ ਕਿ ਨਹੀਂ, ਦੁਬਾਰਾ ਆਪਣੇ ਪੈਰਾਂ ਤੇ ਖੜੇ ਹੋ ਜਾਊਗੀ ਇਹ ਪਾਰਟੀ।
ਹੂੰ ਹੂੰ ਜੀ। ਹੂੰ ਪਰ
ਔਰ ਜਿਸ ਤਰੀਕੇ ਦੇ ਨਾਲ ਆ ਕੁਝ ਸਮੇਂ ਤੋਂ ਹੀ ਦੁਬਾਰਾ ਗੱਠਜੋੜ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਹੋਣ ਦੇ ਅਸਾਰ ਨਜ਼ਰ ਆ ਰਹੇ ਸੀਗੇ, ਔਰ ਬਹੁਜਨ ਸਮਾਜ ਪਾਰਟੀ ਨੇ ਗੱਠਜੋੜ ਜਿਹੜਾ ਸੀ ਪੁਰਾਣਾ ਤੋੜ ਲਿਆ ਸੀਗਾ, ਕਿਉਂਕਿ ਉਹ ਕਹਿ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਸਾਡੇ ਨਾਲ ਕੋਈ ਵਾਰਤਾ ਗੱਲਬਾਤ ਹੀ ਨਹੀਂ ਕਰ ਰਿਹਾ, ਕੋਈ ਬੈਠਕ ਨਹੀਂ ਹੋ ਰਹੀ।
ਜੀ ਹੂੰ ਹੂੰ ਹੋਣ ਜਾ ਰਿਹਾ ਜੀ। ਹੂੰ ਜੀ ਹੂੰ ਜੀ
ਪਰ ਦੂਜੇ ਪਾਸੇ ਜਿਹੜੀ ਬੀਜੇਪੀ ਔਰ ਅਕਾਲੀ ਦਲ ਦੇ ਵਿੱਚ ਜਿਹੜੀ ਗੱਠ ਗੱਠਜੋੜ ਦੀਆਂ ਸੀਗੀਆਂ, ਐਂ ਲੱਗਦਾ ਸੀ ਬਸ ਹੁਣ ਵੀ ਗੱਠਜੋੜ ਹੋਇਆ ਲੋ, ਹੁਣ ਵੀ ਲਿਆ ਲੋ।
ਇਹ ਵੀ ਕਿਹਾ ਜਾ ਰਿਹਾ ਸੀ ਇਹ ਵੀ ਕਿਹਾ ਜਾ ਰਿਹਾ ਸੀ ਕਿ ਅੰਤਿਮ ਪੜਾਅ ਤੇ ਹੀ ਸੀਗਾ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ।
ਬੈਠਕਾਂ ਜਿਸ ਢੰਗ ਨਾਲ ਪਤਾ ਲੱਗ ਰਿਹਾ ਸੀਗਾ, ਦਿੱਲੀ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਉੱਥੇ ਬੈਠਕਾਂ ਕਰ ਰਹੇ ਸੀ, ਫੈਸਲਾ ਲਗਭਗ ਤੈਅ ਸੀ, ਆਖਰੀ ਪੜਾਅ ਤੇ ਸੀ।
ਜੀ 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 ਹੂੰ ਜੀ
ਐਂ ਜਾਪ ਰਿਹਾ ਸੀ ਜਿਵੇਂ ਹੁਣ ਵੀ ਅਨਾਉਂਸਮੈਂਟ ਕੋਈ ਨਾ ਕੋਈ ਹੋਊਗੀ, ਹੁਣ ਵੀ ਕੋਈ ਨਾ ਕੋਈ ਐਲਾਨ ਹੋਊਗਾ ਦੋਨਾਂ ਪਾਰਟੀਆਂ ਦੇ ਗੱਠਜੋੜ ਨੂੰ ਲੈ ਕੇ।
ਹੂੰ ਜੀ ਜੀ
ਪਰ ਅਚਾਨਕ ਜਿਸ ਤਰੀਕੇ ਦੇ ਨਾਲ, ਖੈਰ ਅਚਾਨਕ ਤੇ ਨਹੀਂ, ਜਿਸ ਤਰੀਕੇ ਦੇ ਨਾਲ ਜੋ ਵਿਉਂਤਬੰਦੀ ਕੀਤੀ ਸੀ ਅੰਦੋਲਨ ਨੂੰ ਲੈ ਕੇ, ਕਿਸਾਨੀ ਅੰਦੋਲਨ ਜਿਹੜਾ ਦੁਬਾਰਾ ਮੁੜ ਤੋਂ ਦੋ ਪੁਆਇੰਟ ਜ਼ੀਰੋ ਨੂੰ ਆਪਾਂ ਨਾਲ ਦੇ ਲਈਏ ਤੇ ਉਹ ਜਿਹੜਾ ਸ਼ੁਰੂ ਹੋਇਆ, ਉਸ ਦੇ ਕਰਕੇ ਸਮੀਕਰਨ ਜਿਹੜੇ ਨੇ ਭੁਪਿੰਦਰ ਜੀ ਉਹ ਬਦਲ ਗਏ ਨੇ।
ਹੂੰ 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 ਜੀ ਦਿੱਤਾ ਗਿਆ। ਹੂੰ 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 ਬਦਲ ਗਏ
ਹੁਣ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇਸ ਵੇਲੇ ਆਪਾਂ ਕਹੀਏ Punjab ਦੇ ਵਿੱਚ ਫਿਰ ਉਸ ਤਰੀਕੇ ਦੇ ਨਾਲ ਹਾਸ਼ੀਏ ਤੇ ਚਲੇ ਗਈ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਵੀ ਆਪਣਾ ਆਧਾਰ ਮਜ਼ਬੂਤ ਕਰਨ ਦੇ ਲਈ Punjab ਦੇ ਵਿੱਚ ਪੂਰੀ ਟਿੱਲ ਲਾਈ ਸੀ।
ਜੀ ਜੀ ਹੂੰ ਜੀ
ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਲਓ ਕਿ ਰਾਮ ਮੰਦਰ ਦਾ ਉੱਥੇ ਜੋ ਵੀ ਕਾਰਜਕ੍ਰਮ ਹੋਇਆ, ਰਾਮ ਮੰਦਰ ਦੀ ਜਿਹੜੀ ਉੱਥੇ ਬਣਾਇਆ ਗਿਆ ਅਯੋਧਿਆ ਦੇ ਵਿੱਚ, ਤੇ ਹਿੰਦੂ ਵੋਟ ਜਿਹੜੀ ਹੈ Punjab 'ਚ ਕਾਫੀ ਹੈਗੀ ਹੈ, ਹੈ ਨਾ, ਤੇ ਉਹਦੇ ਕਰਕੇ ਵੀ ਐਂ ਲੱਗਦਾ ਸੀਗਾ ਕਿ ਹਿੰਦੂ ਵੋਟ ਜਿਹੜੀ ਹੈ ਉਹਦੇ ਨਾਲ ਭਾਜਪਾ ਨੂੰ ਕਾਫੀ ਅਸਰ ਹੋਊਗਾ, ਫਰਕ ਪਊਗਾ।
ਜੀ ਹੂੰ ਜੀ ਅਯੋਧਿਆ ਦੇ ਵਿੱਚ ਜੀ ਜੀ ਹੈ ਜੀ ਹੂੰ ਜੀ ਜੀ
ਦੂਜੇ ਪਾਸੇ ਗੱਠਜੋੜ ਦੇ ਨਾਲ ਜਿਹੜਾ ਪੇਂਡੂ ਖਿੱਤਾ ਹੈਗਾ ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਬੈਨੀਫਿਟ ਹੋਊਗਾ, ਤੇ ਕਿਤੇ ਨਾ ਕਿਤੇ ਇੱਕ ਮਜ਼ਬੂਤ ਗੱਠਜੋੜ ਵਜੋਂ ਇਸ ਨੂੰ ਦੇਖਣਾ ਸ਼ੁਰੂ ਕਰ ਦਿੱਤਾ ਸੀ ਲੋਕਾਂ ਨੇ ਕਿ ਦੁਬਾਰਾ ਤੋਂ ਇਹ ਮਜ਼ਬੂਤ ਗੱਠਜੋੜ ਹੈਗਾ ਹੋਊਗਾ, ਕਿਉਂਕਿ ਜਿਹੜੀ Congress ਪਾਰਟੀ ਹੈ ਤੇ Aam Aadmi Party ਹੈ ਜਿਹੜੀ, ਇਹ ਇਹਨਾਂ ਨੇ ਦੋਨਾਂ ਨੇ ਅਨਾਉਂਸ ਆਲਰੇਡੀ ਕਰ ਚੁੱਕੇ ਸੀਗੇ ਕਿ ਵੱਖ-ਵੱਖ ਚੋਣ ਲੜਨਗੇ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਹੂੰ ਮੈਂ ਇੱਥੇ ਇਹੀ ਇਹੀ ਪੁੱਛਣਾ ਚਾਹੁੰਦਾ ਵੀ ਚਲੋ ਇੱਕ ਇੱਕ ਅਕਾਲੀ ਭਾਜਪਾ ਦਾ ਤਾਂ ਤੁਸੀਂ ਦੱਸ ਦਿੱਤਾ, ਤੇ ਕੀ ਲੱਗਦਾ ਵਾ ਕਿ ਪਹਿਲਾਂ ਤਾਂ ਚਲੋ ਇਹ Congress ਤੇ ਜਿਹੜੇ Aam Aadmi Party ਆ ਇਹ ਆਪਣੇ ਵੱਖਰੇ ਵੱਖਰੇ ਕੈਂਡੀਡੇਟ ਖੜੇ ਕਰਨ ਨੂੰ ਕਹਿੰਦੇ ਸੀਗੇ, ਤੇ ਹੁਣ ਕਿਸਾਨੀ ਅੰਦੋਲਨ ਹੋਇਆ ਚੱਲ ਰਿਹਾ ਵਾ, ਤੇ ਕਿਸ ਕਿਸਾਨੀ ਅੰਦੋਲਨ ਦੇ ਵਿੱਚ ਜਿੱਥੇ Aam Aadmi Party ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆ ਤੇ Congress ਪਾਰਟੀ ਵੀ ਆ ਕਿਸਾਨਾਂ ਦੇ ਹੱਕ ਦੇ ਵਿੱਚ ਆ, ਤੇ ਇਹ ਦੋਨੇ ਪਾਰਟੀਆਂ ਵੈਸੇ ਹੀ ਭਾਜਪਾ ਦੇ ਖਿਲਾਫ ਸਨ, ਤੇ ਹੁਣ ਕੀ ਲੱਗਦਾ ਇਹਨਾਂ ਦੇ ਇਕੱਠੇ ਹੋਣ ਦੇ ਅਸਾਰ ਹੁਣ ਲੱਗਦਾ ਕਿ ਚਲੋ ਪਹਿਲਾਂ ਤਾਂ ਚਲੋ ਆਪਾਂ ਨੂੰ ਸੀਗਾ ਕਿ ਵੀ ਤੇਰਾਂ ਆਪਣੇ ਆਪਣੇ ਕੈਂਡੀਡੇਟ ਖੜੇ ਕਰਨਗੇ, ਕੀ ਲੱਗਦਾ ਹੁਣ ਇਹ ਇਕੱਠੇ ਹੋ ਸਕਦੇ ਨੇ Congress ਪਾਰਟੀ ਤੇ Aam Aadmi ਪਾਰਟੀ, ਕੀ ਲੱਗਦਾ?
ਹੂੰ ਕਿਹੜੀਆਂ ਪਾਰਟੀਆਂ? Congress? ਨਹੀਂ ਨਹੀਂ, ਉਹ ਦੇਖੋ, ਉਹ ਤੇ ਇਹ ਤੇ ਵੱਖਰਾ ਮੁੱਦਾ ਨਾ, ਉਹ ਤੇ ਵੱਖਰਾ ਮੁੱਦਾ ਜਿਹੜੀ ਇਕੱਠੇ ਹੋ ਕੇ ਜਿਹੜੀ ਚੋਣ ਲੜਨ ਦੀ ਤੁਸੀਂ ਅਕਾਲੀ ਦਲ ਦੀ ਗੱਲ ਕਰ ਰਹੇ ਹੋ, Congress ਔਰ Aam Aadmi Party ਦੀ, ਨਹੀਂ, ਇਹਨਾਂ ਦੇ ਆਲਰੇਡੀ ਅਨਾਉਂਸਮੈਂਟ ਕਰਤਾ ਹੋਇਆ, ਇਹ ਇਹ ਨਹੀਂ ਹੈ ਇਸ ਢੰਗ ਨਹੀਂ ਹੋਊਗਾ।
ਜੀ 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 ਮੈਂ ਇਹੀ ਪੁੱਛਣਾ ਚਾਹੁੰਦਾ ਕਿ ਸਮੀਕਰਨ ਹੁਣ ਬਦਲ ਸਕਦੇ ਆ?
ਨਹੀਂ, ਇਹ ਸਮੀਕਰਨ ਤਾਂ ਨਹੀਂ ਬਦਲ ਸਕਦੇ, ਇਹ ਦੋਨੇ ਪਾਰਟੀਆਂ ਵੱਖ-ਵੱਖ, ਕਿਉਂਕਿ Punjab ਦੇ ਵਿੱਚ Congress, Punjab ਦੀ Congress ਲੀਡਰਸ਼ਿਪ ਤੇ ਕਦੀ ਚਾਹੁੰਦੀ ਨਹੀਂ ਸੀ ਕਿ ਉਹ ਇਕੱਠਿਆਂ ਚੋਣਾਂ ਲੜੇ, ਕਿਉਂਕਿ Punjab ਦੇ ਵਿੱਚ ਇਸ ਵਾਰੇ ਦੇਖਿਆ ਜਾਵੇ ਨਾ, Congress ਪਾਰਟੀ ਦਾ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਨੇ ਤੇ ਅੱਠ ਸੀਟਾਂ Congress ਨੂੰ ਗਈਆਂ ਸੀ, ਦੋ ਸੀਟਾਂ ਅਕਾਲੀ ਦਲ ਨੂੰ ਤੇ ਦੋ ਬੀਜੇਪੀ ਨੂੰ ਗਈਆਂ ਸੀ ਤੇ ਇੱਕ ਸੀਟ ਗਈ ਸੀਗੀ ਆਪਣੇ Aam Aadmi Party ਨੂੰ ਤੇ ਆਧਾਰ ਤੇ ਉਦੋਂ ਪਿਛਲੀ ਵਾਰੀ ਦੇਖਿਆ, ਪਿਛਲੀ ਵਾਰੀ ਵੀ ਅੱਠ ਸੀਟਾਂ, ਹੁਣ ਜਿਸ ਢੰਗ ਨਾਲ ਕਿ ਮਹਾਰਾਣੀ ਪਰਨੀਤ ਕੌਰ ਹੈਗੀ ਹੈ ਪਟਿਆਲੇ ਤੋਂ, ਠੀਕ ਹੈ, ਉਹ ਆਪਣਾ ਵੱਖਰਾ ਰਸਤਾ ਉਹਨਾਂ ਨੇ ਚੁਣ ਲਿਆ ਬੀਜੇਪੀ 'ਚ।
ਜੀ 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 ਜੀ। ਹਾਂਜੀ।
ਔਰ ਦੂਸਰੇ ਪਾਸੇ ਜਿਹੜੇ ਚੌਧਰੀ ਸੰਤੋਖ ਸਿੰਘ ਉਹ ਫੌਤ ਹੋ ਗਏ ਸੀ, ਉਸ ਤੋਂ ਬਾਅਦ ਹੁਣ ਛੇ ਹੀ ਰਹਿ ਗਏ ਨੇ ਜਿਹੜੇ ਲੋਕ ਸਭਾ ਦੇ ਜਿਹੜੇ ਐਮਪੀ ਨੇ ਠੀਕ ਹੈ, ਹੁਣ ਚੋਣਾਂ ਜਿਹੜੀਆਂ ਹੋਣਗੀਆਂ ਜਿਸ ਤਰੀਕੇ ਦੇ ਨਾਲ ਉਹ ਨਵੇਂ ਸਮੀਕਰਨ ਬਣ ਸਕਦੇ, ਕਿਉਂਕਿ Congress Punjab ਦੀ ਪਹਿਲੇ ਬੜੀ ਕੌਨਫੀਡੈਂਟ ਹੈ ਕਿ ਅਸੀਂ ਵੱਧ ਤੋਂ ਵੱਧ ਸੀਟਾਂ ਲੈ ਜਾਵਾਂਗੇ।
ਜੀ।
ਦੂਜੇ ਪਾਸੇ ਜੋ ਇਸ ਵੇਲੇ ਹਾਲਾਤ Aam Aadmi Party ਦੇ ਹੈਗੇ ਆ, ਚਾਹੇ ਉਹ ਵਾਅਦਿਆਂ ਦਾ ਮੁੱਦਾ ਹੋਵੇ, ਚਾਹੇ ਦੂਸਰੇ ਮੁੱਦੇ ਹੋਣ, Punjab ਦੇ ਜਿਹੜੇ ਬੇਸਿਕ ਮੁੱਢਲੇ ਮੁੱਦੇ ਨੇ ਉਹ ਅਜੇ ਵੀ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਉਹ ਮੁੱਦੇ ਜਿਉਂ ਦੇ ਤਿਉਂ ਬਣੇ ਹੋਏ ਨੇ।
ਜੀ,
ਨਾ ਤੇ ਤੁਸੀਂ ਦੇਖ ਲਓ ਕਿ ਠੀਕ ਹੈ ਬੋਰਡ ਨਜ਼ਰ ਆਉਂਦੇ ਨੇ, ਆਪਾਂ ਜਦੋਂ ਦੇਖ ਜਾਈਦਾ ਨਾ ਸੜਕਾਂ ਦੇ ਵੱਡੇ ਵੱਡੇ ਬੋਰਡ ਨਜ਼ਰ ਆਉਂਦੇ ਨੇ ਜੀ, ਇੰਨੇ ਅਸੀਂ ਗੈਂਗਸਟਰ ਫੜ ਲਏ ਆ, ਅਸੀਂ ਲੋਕਾਂ ਦੇ ਲਈ ਇਹ ਕੁਝ ਕਰ ਰਹੇ ਹਾਂ, ਅਨਾਜ ਘਰ ਘਰ ਆਟਾ ਦੇ ਰਹੇ ਹਾਂ। ਉਹ ਇਹੋ ਜਿਹੇ ਬੋਰਡ ਤੇ ਪਿਛਲੀ ਵਾਰ ਤੁਸੀਂ ਦੇਖਿਆ ਹੋਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਕੈਪਟਨ ਅਮਰਿੰਦਰ ਹੋਣਾ ਨੇ ਵੀ ਲਾਏ ਸੀਗੇ ਉਹ ਤੇ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ ਆਪਣੇ ਆਪ ਨੂੰ ਵਧਾ ਚੜਾ ਕੇ ਹੀ ਦੱਸਦੀ ਹੈ ਕੰਮ ਚਾਹੇ ਜਿੰਨੇ ਵੀ ਮਰਜ਼ੀ ਕੀਤੇ ਹੋਣ, ਅਸੀਂ ਇਹ ਨਹੀਂ ਕਹਿੰਦੇ ਕਿ Aam Aadmi Party ਨੇ ਕੰਮ ਨਹੀਂ ਕੀਤੇ, ਪਰ ਇਹ ਲੋਕਾਂ ਨੂੰ ਪਤਾ ਹੈ ਕਿ ਕਿੰਨੇ ਕੁ ਕੰਮ ਹੋਏ ਨੇ ਤੇ ਕਿੰਨੇ ਰਹਿ ਗਏ ਨੇ ਸੋ ਜੇ ਆਪਾਂ ਗੱਲ ਕਰੀਏ ਇਸ ਵੇਲੇ ਜਿਸ ਢੰਗ ਨਾਲ ਮੈਂ ਕਿਹਾ ਕਿ Congress ਦੀ ਜੋ ਇਸ ਵੇਲੇ ਹਾਲਾਤ ਹੈ, ਪੋਜੀਸ਼ਨ ਹੈ, ਉਹ ਲੋਕਾਂ ਦੀ ਜਿਹੜੀ ਜਿਸ ਢੰਗ ਨਾਲ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਸੀਗੀਆਂ ਠੀਕ ਹੈ, ਉਹਦੇ ਵਿੱਚ ਅੱਠ ਸੀਟਾਂ ਮਿਲੀਆਂ ਸੀ।
ਜੀ। ਜੀ। ਜੀ ਜੀ। ਜੀ,
ਔਰ ਦੂਜੇ ਪਾਸੇ ਭਾਜਪਾ ਜਿਹੜੀ ਪਾਰਟੀ ਹੈ, ਠੀਕ ਹੈ, ਇਸ ਵੇਲੇ ਤੁਹਾਨੂੰ ਪਤਾ ਹੀ ਹੈ ਜੋ ਅੰਦੋਲਨ ਚੱਲਦਾ ਪਿਆ ਉਹਦੇ ਕਰਕੇ ਕਿਤੇ ਨਾ ਕਿਤੇ ਡੈਫੀਨੇਟਲੀ ਇਹਨਾਂ ਨੂੰ ਨੁਕਸਾਨ Punjab ਚੋਂ ਹੋਵੇਗਾ ਜੇ ਮਸਲਾ ਹੱਲ ਨਾ ਹੋਇਆ। ਤੇ ਇਹ ਵੀ ਹੋ ਸਕਦਾ ਹੈ ਭੁਪਿੰਦਰ ਜੀ ਇਹਦੇ 'ਚ ਵੀ, ਕਿਉਂਕਿ ਮੈਂ ਪਹਿਲਾਂ ਗੱਲ ਕਰਦਾ ਸਿਆਸਤ ਦੇ ਵਿੱਚ ਸਮੀਕਰਨ ਬਦਲ ਜਾਂਦੇ ਨੇ, ਹੋ ਸਕਦਾ ਹੈ ਕਿ ਮਸਲਾ ਬਹੁਤ ਵਧੀਆ ਨਿਕਲ ਜੇ, ਹੋ ਸਕਦਾ ਹੈ ਕਿ ਜਿਹੜੀ ਭਾਜਪਾ ਕਿਸਾਨਾਂ ਦੀਆਂ ਪੂਰੀਆਂ ਮੰਗਾਂ ਮੰਨ ਲਏ ਵੀ ਹਾਂ ਅਸੀਂ ਤੁਹਾਡੇ ਨਾਲ ਆ, ਤੇ ਉਹਦਾ ਬੈਨੀਫਿਟ ਜਿਹੜਾ ਉਹ ਭਾਜਪਾ ਲੈ ਜਾਵੇ ਤੇ ਜੇ ਭਾਜਪਾ ਨੂੰ ਲੱਗਿਆ ਕਿ ਹੁਣ ਤੇ ਕਿਸਾਨ ਸਾਡੇ ਨਾਲ ਆ, ਕਿਸਾਨੀ ਮੁੱਦੇ ਦੇ ਉੱਤੇ ਅਸੀਂ ਹਰ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਅਸੀਂ ਕਿਸਾਨਾਂ ਦੇ ਹੱਕਾਂ 'ਚ ਫੈਸਲਾ ਦਿੱਤਾ, ਜਾਂ ਜੋ ਵੀ ਇਹਨਾਂ ਨੇ ਮੰਗਿਆ ਸੀਗਾ, ਜਦ ਐਮਐਸਪੀ ਦੀ ਗਰੰਟੀ, ਚਾਹੇ ਆਪਣੇ ਹੋਰ ਜਿਹੜੇ ਮੰਗਾਂ ਸੀਗੀਆਂ ਇਹਨਾਂ ਦੀਆਂ, ਉਹਦੇ ਬਾਰੇ ਜੋ ਜੋ ਕੁਝ ਦੱਸਿਆ ਕਿਹਾ ਸੀ ਇਹਨਾਂ ਨੇ, ਅਸੀਂ ਮੰਨ ਲਈਆਂ ਨੇ, ਤੇ ਹੋ ਸਕਦਾ ਭਾਜਪਾ ਨੂੰ ਉਸ ਚੀਜ਼ ਦਾ ਫਾਇਦਾ ਹੋ ਜੇ।
ਜੀ। ਜੀ
ਉਹਦੇ ਵਿੱਚ ਇਹ ਵੀ ਦੇਖਣਾ ਹੋਊਗਾ ਕਿ ਜਿਸ ਢੰਗ ਨਾਲ ਗੱਲਾਂ ਚੱਲ ਰਹੀਆਂ ਸੀ ਅਕਾਲੀ ਦਲ ਦੀਆਂ ਤੇ ਭਾਜਪਾ ਦੀਆਂ ਗੱਠਜੋੜ ਦੀਆਂ, ਕੀ ਮੁੜ ਮੁੜ ਤੋਂ ਮਤਲਬ ਜਦੋਂ ਕਿਸਾਨੀ ਮੁੱਦਾ ਜੇ ਹੱਲ ਹੋ ਜਾਂਦਾ ਹੈ ਤੇ ਦੋਵੇਂ ਪਾਰਟੀਆਂ ਦੁਬਾਰਾ ਤੋਂ ਗੱਠਜੋੜ ਕਰਨਗੀਆਂ।
ਜੀ
ਮੈਨੂੰ ਲੱਗਦਾ ਹੈ ਕਿ ਜੇ ਮਸਲਾ ਹੱਲ ਹੋ ਜਾਂਦਾ ਹੈ, ਬੀਜੇਪੀ ਕਿਸਾਨਾਂ ਦਾ ਮਸਲਾ ਹੱਲ ਕਰ ਦਿੰਦੀ ਹੈ, ਮੰਗਾਂ ਮੰਨ ਲੈਂਦੀ ਹੈ, ਤੇ ਜੇ ਬੀਜੇਪੀ ਨੂੰ ਲੱਗਦਾ ਕਿ ਅਸੀਂ ਪਹਿਲਾਂ ਨਾਲੋਂ ਜ਼ਿਆਦਾ ਸਟਰੋਂਗ ਪੋਜੀਸ਼ਨ ਤੇ ਆ, ਤੇ ਸ਼ਾਇਦ ਉਹ ਅਕਾਲੀ ਦਲ ਦੇ ਨਾਲ ਗੱਠਜੋੜ ਨਾ ਕਰੇ।
ਹੂੰ ਜੀ ਗੱਠਜੋੜ ਨਾ ਕਰੇ। ਜੀ।
ਤੇ ਦੂਜੇ ਪਾਸੇ ਇਹ ਵੀ ਹੋ ਸਕਦਾ ਹੈ ਕਿ ਜੇ ਮੁੱਦਾ ਜਿਹੜਾ ਉਹ ਸਹੀ ਤਰੀਕੇ ਨਾਲ ਹੱਲ ਨਾ ਹੋਇਆ ਤੇ ਹੋ ਸਕਦਾ ਫਿਰ ਅਕਾਲੀ ਦਲ ਭਾਜਪਾ ਦੇ ਨਾਲ ਗੱਠਜੋੜ ਨਾ ਕਰੇ, ਕਿਉਂਕਿ ਭਾਜ ਦੇਖੋ ਪੰਦਰਾਂ ਤਰੀਕ, ਅੱਜ ਸੋਲਾਂ ਤਰੀਕ ਹੈ, ਬੀਤੇ ਦਿਨ ਪੰਦਰਾਂ ਸੀ, ਪੰਦਰਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੇ, ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਨੇ ਕਿਹਾ ਸੀਗਾ ਕਿ ਪੰਦਰਾਂ ਤਰੀਕ ਨੂੰ ਅਸੀਂ ਚੰਡੀਗੜ੍ਹ ਦਫ਼ਤਰ ਦੇ ਵਿੱਚ ਕੋਰ ਕਮੇਟੀ ਦੀ ਬੈਠਕ ਸੱਦਾਂਗੇ ਕਿਸਾਨੀ ਮੁੱਦੇ ਨੂੰ ਲੈ ਕੇ।
ਜੀ ਨਾ ਜੀ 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 ਹੂੰ ਜੀ।
ਸੋ ਉਸ ਮੁੱਦੇ ਦੇ ਵਿੱਚ ਇਹਨਾਂ ਨੇ ਆਪਣੀ ਇੰਟਰਨਲ ਸਟ੍ਰੈਟਜੀ ਜਾਂ ਗੱਲਬਾਤ ਕੀਤੀ ਹੋਣੀ ਹੈ ਕਿ ਜਿਸ ਢੰਗ ਨਾਲ ਗੱਠਜੋੜ ਦੀ ਗੱਲ ਚੱਲ ਰਹੀ ਸੀ।
ਜੀ ਹੂੰ
ਤਾਂ ਭੁਪਿੰਦਰ ਜੀ, ਇਹ ਜੇ ਹੋ ਸਕਦਾ ਕਿ ਪਹਿਲੀ ਵਾਰ ਹੋਵੇ, ਕਿਉਂਕਿ ਪਿਛਲੇ ਛੱਬੀ ਸਾਲਾਂ ਤੋਂ ਜੇ ਆਪਾਂ ਲੋਕ ਸਭਾ ਦੀ ਗੱਲ ਕਰਦੇ ਹਾਂ, ਲੋਕ ਸਭਾ ਦੀ ਪਿਛਲੀ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੋਈਆਂ ਸੀ ਗੱਠਜੋੜ ਨਾਲ ਹੋਈਆਂ ਸੀ, ਤੇ ਪਹਿਲਾਂ ਵੀ ਜਿਹੜੀਆਂ ਚੋਣਾਂ ਹੁੰਦੀਆਂ ਰਹੀਆਂ ਨੇ ਲੋਕ ਸਭਾ ਦੀਆਂ ਗੱਠਜੋੜ ਦੇ ਨਾਲ ਹੁੰਦੀਆਂ ਰਹੀਆਂ।
ਜੀ ਜੀ
ਛੱਬੀ ਸਾਲ ਬਾਅਦ ਇਹ ਪਹਿਲੀ ਵਾਰੀ ਮੌਕਾ ਹੋਊਗਾ ਜਦੋਂ ਅਕਾਲੀ ਦਲ ਤੇ ਭਾਜਪਾ ਹੋ ਸਕਦਾ ਹੋ ਸਕਦਾ ਸਮੀਕਰਨ ਬਦਲ ਵੀ ਸਕਦੇ ਨੇ, ਹੋ ਸਕਦਾ ਕਿ ਵੱਖੋ ਵੱਖ ਚੋਣਾਂ ਲੜਨ।
ਹੂੰ ਜੀ ਜੀ ਲੜਨਾ।
ਤਾਂ ਔਰ ਇਹਦੇ ਵਿੱਚ ਮੈਂ ਸਮਝ ਲਓ ਕਿ ਤੁਸੀਂ ਲਾ ਲਓ ਪੰਜ ਪਾਰਟੀਆਂ ਵੱਖੋ ਵੱਖ ਆਪਣੇ ਕੈਂਡੀਡੇਟ ਜਿਹੜੀਆਂ ਉਤਾਰ ਸਕਦੀਆਂ ਨੇ। Congress ਪਾਰਟੀ ਹੋ ਗਈ, Aam Aadmi Party ਹੋ ਗਈ, ਬਹੁਜਨ ਸਮਾਜ ਹੋ ਪਾਰਟੀ ਹੋ ਗਈ, ਭਾਜਪਾ ਹੋ ਗਈ।
ਜੀ ਜੀ ਜੀ
ਇਹ ਚਾਰ ਪਾਰਟੀਆਂ ਤੇ ਇਹ ਉਹ ਨੇ ਜਿਹੜੀਆਂ ਕਿ ਕੌਮੀ ਪੱਧਰ ਦੀਆਂ ਪਾਰਟੀਆਂ ਨੇ, ਨੈਸ਼ਨਲ ਲੈਵਲ ਦੀਆਂ।
ਜੀ ਜੀ
ਹੁਣ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ Punjab ਦੀ, ਤੇ ਇਹ ਵੀ ਜਿਸ ਢੰਗ ਨਾਲ ਜੇ ਗੱਲਬਾਤਾਂ ਜੋ ਸੁਣਨ ਨੂੰ ਮਿਲਦੀਆਂ ਵੀ ਹੋ ਸਕਦਾ ਇਹ ਵੀ ਆਪਣੇ ਕੈਂਡੀਡੇਟ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਵੱਖਰੇ ਹੋ ਕੇ ਖੜੇ ਕਰਨ ਤੇ ਇੱਥੋਂ ਚੋਣ ਲੜਨ।
ਜੀ ਖੜੇ ਕਰ ਜੀ
ਬਾਕੀ ਇਸ ਵੇਲੇ ਦਾ ਜਿਹੜਾ ਮੈਂ ਸਮਝਦਾ ਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਨਾ, ਬੜੀਆਂ ਵੱਖਰੀਆਂ ਜੀਆਂ ਨੇ, ਬੜੀਆਂ ਹੈਰਾਨ ਕਰ ਦੇਣ ਵਾਲੀਆਂ ਨੇ, ਬੜੀਆਂ ਅਲੱਗ ਤਰ੍ਹਾਂ ਦੀਆਂ ਚੋਣਾਂ ਇਸ ਵਾਰੀ, ਬੜੀਆਂ ਸਸਪੈਂਸ ਵਾਲੀਆਂ ਚੋਣਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ, ਕਿਉਂਕਿ ਹਰ ਪਾਸੇ ਜਿਸ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਦਾ ਤੁਹਾਨੂੰ ਪਤਾ ਹੀ ਹੈ, ਜਿਸ ਢੰਗ ਇੰਡੀਆ ਗੱਠਜੋੜ ਜਿਹੜਾ ਬਣਿਆ ਸੀਗਾ ਉਹ ਬੀਜੇਪੀ ਨੂੰ ਟੱਕਰ ਦੇਣ ਵਾਸਤੇ ਬਣਿਆ ਸੀਗਾ।
ਹੂੰ ਜੀ ਜੀ ਹੂੰ ਹੂੰ ਹੂੰ
ਇਸ ਵੇਲੇ Punjab ਦੇ ਵਿੱਚ ਜੋ ਸਿਚੁਏਸ਼ਨ ਹੈ, ਇੱਕ ਪਾਸੇ ਜਿਹੜੀ ਬਹੁਜਨ ਸਮਾਜ ਪਾਰਟੀ ਹੈ ਉਹ ਕਹਿੰਦੀ ਸੀ ਪੁਰਾਣਾ ਗੱਠਜੋੜ ਅਕਾਲੀ ਦਲ ਨਾਲੋਂ ਤੋੜ ਲਿਆ, ਦੂਜੇ ਪਾਸੇ ਗੱਠਜੋੜ ਜਿਹੜਾ ਅਕਾਲੀ ਦਲ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਸੀ, ਉਹ ਕਿਤੇ ਹੁਣ ਨਜ਼ਰ ਨਹੀਂ ਆ ਰਿਹਾ।
ਜੀ ਜੀ ਹੂੰ ਕੋਈ ਗੱਲ ਸਿਰੇ 'ਤੇ ਚੜ੍ਹਦੀ ਨਜ਼ਰ ਨਹੀਂ ਆ
ਜੀ। ਤੇ ਹੁਣ ਮੈਨੂੰ ਲੱਗਦਾ ਕਿ ਹੋ ਸਕਦਾ ਹੈ ਸਮੀਕਰਨ ਇਦਾਂ ਦੇ ਹੋ ਜਾਣ ਕਿ ਪੰਜਾਂ ਦੀਆਂ ਜਿਹੜੀਆਂ ਪੰਜੇ ਪਾਰਟੀਆਂ, ਮੁੱਖ ਪਾਰਟੀਆਂ, ਬਾਕੀ ਪਾਰਟੀਆਂ ਵੀ ਹੈਗੀਆਂ ਸੀਪੀਆਈ ਵਗੈਰਾ, ਖੱਬੇ ਪੱਖੀ ਪਾਰਟੀਆਂ, ਪਰ ਜਿਹੜੀਆਂ ਮੁੱਖ ਪਾਰਟੀਆਂ ਇਸ ਵੇਲੇ ਜਿਹੜੀਆਂ ਹੈਗੀਆਂ ਨੇ, ਹੋ ਸਕਦਾ ਇਹ ਵੱਖਰੇ ਵੱਖ ਚੋਣ ਲੜਨ ਤੇ Punjab ਦੇ ਵਿੱਚ ਜੋ ਹੈ ਹਾਲਾਤ ਜਿਹੜੇ ਨੇ ਉਹ ਇਸ ਢੰਗ ਦੇ ਹੋ ਸਕਦੇ ਨੇ।
ਜੀ, ਪਰ ਜਿਹੜੀਆਂ ਪ੍ਰਮੁੱਖ ਪਾਰਟੀਆਂ ਹੂੰ ਹੂੰ ਹੋ ਸਕਦਾ ਜੀ। ਜੀ ਵਰਿੰਦਰ ਜੀ, ਸਿਆਸੀ ਮੁੱਦਿਆਂ ਦੇ ਉੱਤੇ ਜਾਂ ਕਿਸਾਨੀ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਪੱਖ ਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।